ਕਬਲ ਨਾ ਜੀ ਕਬਲ ਨਾ ਜੀ ਤੁਹਾਡਾ ਬੇਟੇ ਦਾ ਕੀ ਨਾਮ ਹੈ ਕਿੰਨੀ ਉਮਰ ਸੀ ਕਿੱਥੇ ਗਿਆ ਸੀ ਮਨੂਰਤ ਕਮਾਲ ਜੀ 22 ਸਾਲ ਉਮਰ ਹੈ ਉਹਨਾਂ ਦੀ ਉਹ ਗਏ ਸੀ ਦੁਬਈ ਤੇ ਵਿੱਚ ਅਗਰਥਾ ਤੋਂ ਕੋਰਸ ਕਰਕੇ ਮਰਦਨਵੀ ਦਾ ਕੋਰਸ ਕਰਕੇ ਉਹ ਕਲਗੱਤ ਤੋਂ ਦੁਬਈ ਦੀ ਅੰਮ੍ਰਿਤਸਰ 2022 ਦੀ ਫਲੈਟ ਉਦੀ ਹੋਈ ਸੀ ਅੰਮ੍ਰਿਤਸਰ ਤੋਂ ਉਹਨਾਂ ਜਨਮ ਦਿਨ ਉਹਨਾਂ ਕਿੱਥੇ ਗਿਆ ਉਹ ਮਤਲਬ ਉਹਦੀ ਸ਼ਿਫ ਜਿਹੜੀ ਕਿੱਥੇ ਜਾ ਰਹੀ ਸੀ ਦੁਬਈ ਨੂੰ ਦੁਬਈ ਕੰਮ ਕਰਦਾ ਸੀਗਾ ਕਿ ਈਰਾਨ ਦੇ ਵਿੱਚ ਕਿੱਦਾਂ ਫੜੇ ਗਏ ਮਤਲਬ ਕੀ ਉੱਥੇ ਉਹਨਾਂ ਨੇ ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ ਉਹਨਾਂ ਨੂੰ ਇਹ ਸਾਨੂੰ ਕੁਝ ਨਹੀਂ ਪਤਾ ਜੀ ਰਫ ਆ ਗਿਆ ਕਿਤੇ ਪਤਾ ਨਹੀਂ ਕੀ ਘਟਨਾ ਬੀਤ ਗਈ ਕਿੱਦਾਂ ਉਹਨਾਂ ਦੇ ਏਰੀਏ ਵਿੱਚ ਚੱਲ ਗਏ ਉਹ ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਜੀ ਕਈ ਵਾਰੀ ਰਫ ਵੀ ਆ ਜਾਂਦਾ ਸਮੁੰਦਰ ਦੇ ਵਿੱਚ ਤੇ ਬੇਟੇ ਨਾਲ ਲਾਸਟ ਵਾਰੀ ਗੱਲਬਾਤ ਨਹੀਂ ਹੋਈ ਕਿੰਨੇ ਦਿਨ ਹੋਏ ਪੰਜ 6 ਦਿਨ ਹੋ ਗਏ ਸਾਡੇ ਨਾਲ ਗੱਲਬਾਤ ਕੋਈ ਨਹੀਂ ਹੁੰਦੀ ਫੋਨ ਉਹਨਾਂ ਨੇ ਖੋਲੇ ਆ ਸੀਡੀਸੀ ਖੋਲੀਆਂ ਜਾਂ ਪਾਸਪੋਰਟ ਖੋਲੇ ਆ ਜੀ ਬਸ ਜੋਨੇ ਜਦੋਂ ਹੋਰ ਕਿਹੜੇ ਕਿਹੜੇ ਬੱਚੇ ਮਰ ਕਿੰਨੇ ਕ ਹੈਗੇ ਕੁੱਲ ਮਿਲਾ ਕੇ ਜਿਹੜੇ ਆਪਣੇ ਇੰਡੀਆ ਦੇ ਬੱਚੇ ਨੇ ਨੋ ਬੱਚੇ ਜੀ ਇੰਡੀਆ ਦੇ ਆ ਦੋ ਪੰਜਾਬ ਦੇ ਆ ਬਾਕੀ ਟੋਟਲ ਸਾਰੀਆਂ ਸਟੇਟਾਂ ਦੇ ਥੋੜ੍ਹ ਥੋੜੇ ਹੈਗੇ ਤੇ ਮਨੋਜ ਦੇ ਨਾਲ ਜਿਹੜਾ ਉਹਦਾ ਦੋਸਤ ਇੱਕ ਹੋਰ ਦੱਸਿਆ ਗਿਆ ਕਿ ਪਠਾਨਕੋਟ ਦਾ ਗੋਲ ਗੋਲ ਪਠਾਨੀਆਂ ਆ ਜੀ ਇੱਕ ਪਠਾਨਕੋਟ ਦੇ ਜਗਿਆਲ ਰਹਿਣ ਜਗਿਆਲ ਦੇ ਰਹਿਣ ਵਾਲਾ ਆ ਤੇ ਇਸ ਵਿਸ਼ੇ ਨੂੰ ਲੈ ਕੇ ਤੁਸੀਂ ਕਿੰਨਾ ਕਿੰਨਾ ਨੂੰ ਮਿਲਿਓ ਅਧਿਕਾਰੀਆਂ ਨੂੰ ਜਾਂ ਮੰਤਰੀਆਂ ਨੂੰ ਕਿਸੇ ਨੂੰ ਮਿਲਿਓ ਹਾਂਜੀ ਜੀ ਸੋਮ ਪ੍ਰਕਾਸ਼ ਤੋਂ ਵੀ ਕੱਲ ਗਏ ਸੀ ਹਾਂਜੀ ਕੀ ਕੀ ਕਿਹਾ ਉਹਨਾਂ ਨੇ ਉਹਨਾਂ ਨੇ ਕਿਹਾ ਵੀ ਮੇਲ ਕਰ ਦੋ ਸਾਨੂੰ ਵਿਦੇਸ਼ ਮੰਤਰੀ ਜੀ ਮੇਲ ਕਰ ਚੁੱਕੇ ਆ ਹਣ ਮੇਲਾਂ ਹੀ ਪਾ ਚੁੱਕੇ ਆ ਸਾਡੀ ਕੋਈ ਵੀ ਕੇਸ ਸਰਕਾਰ ਨੇ ਨਹੀਂ ਗੱਲਬਾਤ ਸੁਣੀ ਤੇ ਨਾ ਹੀ ਕੋਈ ਐਕਸ਼ਨ ਲੈਣ ਜਾ ਸਕਦਾ ਕੀ ਮੰਗ ਕਰਦੇ ਹਾਂ ਸਰਕਾਰ ਤੋਂ ਅਸੀਂ ਇਹੀ ਚਾਹੁੰਦੇ ਆ ਵੀ 8 ਨੂੰ ਮਹੀਨੇ 10 ਮਹੀਨੇ ਜਿੰਨੇ ਚਿਰ ਵੀ ਹੋ ਗਿਆ ਇੱਕ ਦਾ ਬੱਚਿਆਂ ਦੀ ਕੋਈ ਪੇਮੈਂਟ ਵੀ ਨਹੀਂ ਹੋਣ ਲੱਗੇ ਦਿੱਤੀ ਪੇਮੈਂਟ ਬਾਰੇ ਵੀ ਪੂਰੀ ਕਾਰਵਾਈ ਹੋਈ ਜਾਏ ਹਾਂਜੀ ਉਹ ਵੀ ਜ਼ਰੂਰੀ ਚਾਹੀਦੀ ਆ ਮਾਪੇ ਬੱਚਿਆਂ ਨੂੰ ਕਮਾਉਣ ਵਾਸਤੇ ਭੇਜਦਾ ਆ ਹਾਂਜੀ ਤੇ ਉਹ ਵੀ ਕੋਈ ਨਹੀਂ ਉਹਦਾ ਪੇਮੈਂਟ ਵੀ ਨਹੀਂ ਮਿਲੀ ਉਹਦੀ ਤੇ ਉਲਟੇ ਜੇਲ੍ਹ ਦੇ ਵਿੱਚ ਠਾਲ ਦਿੱਤਾ ਹੋ ਸਕਦਾ ਉਹਨਰ ਦੀ ਚਾਲ ਹੋਵੇ ਜਿਹੜਾ ਕੰਪਨੀ ਦਾ ਮਾਲਕ ਹੈ ਹੋ ਸਕਦਾ ਉਹਦੀ ਚਾਲੀ ਹੋਵੇ ਤੇ ਇੱਕ ਉਲਟੀ ਜੇਲ੍ਹ ਦੇ ਵਿੱਚ ਮਾਰਦੇ ਘੁਰਦੇ ਆ ਜੇਲ੍ਹ ਉਹਨਾਂ ਦੀ ਬੜੀ ਖਤਰਨਾਕ ਹੈ ਅਸੀਂ ਤਾਂ ਬੱਚੇ ਕਮਾਨ ਬਾਗ ਤੇ ਭੇਜੇ ਸਾਡਾ ਬੱਚਾ 22 ਸਾਲ ਦਾ ਕੁਝ ਖਾਂਦਾ ਪੀਂਦਾ ਨਹੀਂ ਕੋਈ ਐਮ ਨਹੀਂ ਬਹਿਣ ਲਈ ਪ੍ਰੂਜਾ ਦੂਜਾ ਬੇਟਾ ਮੇਰਾ ਛੋਟਾ ਤੇ ਉਹ ਵੱਡੇ ਦੋ ਬਟੇ ਸਾਡੇ ਛੋਟੇ ਬੇਟੇ ਦਾ ਕੀ ਨਾਮ ਹੈ ਮਨੋਜ ਕੁਮਾਰ ਕਿੰਨੀ ਉਮਰ ਸੀ ਭਾਈ ਸਾਹਿਬ ਕਿੱਥੇ ਹੈ ਇਸ ਵਕਤ ਕੀ ਹੋਇਆ ਜਿਹੜਾ ਉਹ ਈਰਾਨ ਦੀ ਜੇਲ੍ਹ ਵਿੱਚ ਆ ਦੱਸਿਆ ਨੇ ਉਹ ਈਰਾਨ ਦੀ ਜੇਲ੍ਹ ਵਿੱਚ ਇਸ ਕਰਕੇ ਵੀ ਉੱਥੇ ਨੌਕਰੀ ਕਰਦਾ ਈ ਨੂੰ ਵੀ ਵਿੱਚ ਜਾ ਕੇ ਈਰਾਨ ਤੇ ਜੀਹੀ ਸ਼ਿਪ ਲੈ ਕੇ ਤੇ ਉੱਥੇ 5-6 ਮਹੀਨੇ ਰਹੀ ਉੱਥੇ ਤੇ ਇਸ ਕਰਕੇ ਵੀ ਉਹਨਾਂ ਕਹਿੰਦੇ ਵੀ ਸਾਲਾਂ ਹੀ ਛੁੱਟ ਜਾਣੇ ਛੁੱਟ ਜਾਣੇ ਨਹੀਂ ਛੁੱਟੇ ਉਹ ਤੇ ਉਹ ਇੱਕ ਵਾਰ ਦੀ ਵੀ ਉੱਤਗੜ ਜਿਹੜੀ ਕਿ ਉਹ ਫਕਰ ਕੇ ਤੇ ਲੈ ਗਈ ਹੁਣ ਜੇਲ੍ਹ ਚ ਲੈ ਗਈ ਹੈ ਤੁਹਾਡੀ ਤੁਹਾਡੀ ਆਖਰੀ ਵਾਰ ਆਪਣੇ ਬੇਟੇ ਨਾਲ ਗੱਲ ਕਰੀ ਸੀ 4-5 ਦਿਨ ਹੋਏ ਆ ਕੀ ਦੱਸਿਆ ਸੀ ਉਹਨੇ ਅੰਨੇ ਹੀ ਦੱਸਿਆ ਸੀ ਸਾਨੂੰ ਇਰਾਨ ਚ ਲੈ ਚੱਲੇ ਆफी ਫਾੜ ਕੇ ਵੀ ਜੇਲ੍ਹ ਚ ਲੈ ਕੇ ਚੱਲੇ ਆ ਸਾਨੂੰ ਹੋਰ ਬੱਚੇ ਵੀ ਆ ਨਾਲ ਹੋ ਗਏ ਹਾਂਜੀ ਹੋਰ ਵੀ ਹੈਗੇ ਹੈ ਕੀ ਮੰਗ ਕਰਦੇ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ ਕੇਂਦਰ ਸਰਕਾਰ ਸਾਨੂੰ ਵੀ ਇਹ ਹੀ ਮੰਗ ਚਾਹੀਦੀ ਸਾਡੀ ਇਹ ਬੜੀ ਬੀੜ ਕੇ ਸਾਡੇ ਬੱਚੇ ਵੀ ਵਾਪਸ ਪਿੰਡਿਆਂ ਨੂੰ ਆ ਜਾਣ ਘਰ ਵਾਪਸ